ਇਹੋ ਇਥੇ ਜਗ੍ਹਾ ਤੇ ਪਰ ਹਰ ਪਰ ਬਦਲਾ ਠੀਕ ਕਰੋਗੇ ਕੀ ਹਾਲਾਤਾਂ ਦੇ ਵਿੱਚ ਹਾਲਾਤਾਂ ਜੀ ਦੇਖੋ ਹੁਣ ਆਪਾਂ ਹੀ ਠੀਕ ਕਰ ਰਹੇ ਨੇ ਸੋ ਉਹਨਾਂ ਦੇ ਲਈ ਹਾਲਾਤ ਠੀਕ ਕਰਨ ਲਈ ਸਾਰੇ ਪੰਜਾਬ ਤੋਂ ਸਾਰੇ ਜਿੱਥੇ ਜਿੱਥੇ ਪੰਜਾਬੀ ਬੈਠੇ ਨੇ ਸਾਰੇ ਪਹੁੰਚ ਰਹੇ ਨੇ ਇਥੇ ਸੋ ਜੋ ਜੋ ਜਿੰਨੀ ਹੈਲਪ ਕਰ ਸਕਦਾ ਉਹ ਸਾਰੇ ਕਰ ਰਹੇ ਨੇ ਸੋ ਅਸੀਂ ਵੀ ਉਸੇ ਤੇ ਲੱਗੇ ਹੋਏ ਆ ਜੀ ਮੈਂ ਪਹਿਲਾਂ ਵੀ ਇਥੇ ਕੇਵਲੀ ਕਰਨ ਤੋਂ ਡਰ ਚੁੱਕਿਆ ਹਾਂ ਤੇ ਅੱਜ ਫੇਰ ਆਇਆ ਕੋਈ ਸਮਾਨ ਸੀਗਾ ਜਿਹੜਾ ਚਾਹੀਦਾ ਸੀਗਾ ਉਹ ਨਹੀਂ ਆਇਆ ਕਿੰਨੇ ਤੱਕ ਤੁਸੀਂ ਕਰੋਗੇ ਹਰ ਪਰ ਬਦਲਾ ਅੱਜ ਮੈਂ ਚਲੇ ਜਾਊਗਾ ਜੀ ਵਾਪਸ ਤੇ ਸਾਡੀ ਕੱਲ ਸ਼ੂਟਿੰਗ ਹੈ ਕੱਲ ਤੋਂ ਜਿਹੜੀ ਸਟਾਰਟ ਹੋ ਰਹੀ ਹੈ ਸੋ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜ਼ਰੂਰੀ ਨਹੀਂ ਹੈ ਕਿ ਅਸੀਂ ਇੱਥੇ ਰਹੀਏ ਇੱਥੇ ਰੈਗੂਲਰ ਬੈਠੀਏ ਸੋ ਬੇਸਿਕਲੀ ਕੀ ਹੈ ਕਿ ਹੈਲਪ ਪਹੁੰਚਣੀ ਚਾਹੀਦੀ ਆ ਬਹੁਤ ਆਰਟਿਸਟ ਨੇ ਜਾਂ ਬਹੁਤ ਲੋਕ ਨੇ ਜਿਹੜੇ ਆਪखुद ਵੀ ਪਹੁੰਚ ਸਕਦੇ ਉਹ ਹੈਲਪ ਵੇਜ ਰਹੇ ਨੇ ਸੋ ਇੰਪੋਰਟੈਂਟ ਹੈ ਕਿ ਸਾਰੇ ਬੰਦੇ ਆਪਣਾ ਆਪਣਾ ਕੰਮ ਕਰਨ ਹੁਣ ਇਹ ਸੋਚ ਕੇ ਕੰਮ ਕਰਨ ਵੀ ਜਿੰਨਾ ਅੱਗੇ ਕਰਦੇ ਸੀ ਉਹਦੇ ਨਾਲ ਥੋੜਾ ਜਿਆਦਾ ਵੱਧ ਕਰਨਾ ਕਿਉਂਕਿ ਆਪਾਂ ਹੁਣ ਕੰਮ ਇਹ ਲੋਕਾਂ ਲਈ ਵੀ ਕਰ ਰਹੇ ਹਾਂ ਹੈਨਾ ਸੋ ਜਿਹੜੇ ਇੱਥੇ ਬੈਠੇ ਨੇ ਸੋ ਆਪਾਂ ਸਾਰਿਆਂ ਨੂੰ ਉਹਨਾਂ ਦੇ ਪੈਰਾਂ ਤੇ ਵਾਪਸ ਖੜੇ ਕਰਨਾ ਵਾ ਸੋ ਸਾਡੀ ਜ਼ਿੰਮੇਵਾਰੀ ਹੈ ਸਾਡੀ ਸਾਰਿਆਂ ਦੀ ਸੋ ਆਪਾਂ ਨਾਲ ਮਿਲ ਕੇ ਲੱਗੇ ਰਹਿਣਾ ਵਾ ਜੇ ਤਾਂ ਖਿੱਚਦੇ ਆਪਾਂ ਹੁਣ ਸਾਰਿਆਂ ਨੇ ਤਕਰੀਬਨ ਜਿਹੜੇ ਨਹੀ ਵੀ ਪਹੁੰਚੇ ਹੈਗੇ ਉਹਨਾਂ ਨੇ ਵੀ ਦੇਖ ਲੈ ਸਾਰਿਆਂ ਨੇ ਵੀਡੀਓਸ ਤੋਂ ਸਭ ਜਿਹਾ ਦੇਖ ਲਿਆ ਸੋ ਬਹੁਤ ਵੱਡਾ ਨੁਕਸਾਨ ਹੋਇਆ ਭਾਰੀ ਨੁਕਸਾਨ ਹੋਇਆ ਵਾ ਔਰ ਮੈਂ ਪਹਿਲਾਂ ਵੀ ਭਾਜੀ ਵਾਲੇ ਤੁਸੀਂ ਯਾਰਾਂ ਨਾਲ ਗੱਲ ਕਰਦਾ ਸੀ ਜੀ ਉਹ ਟਾਈਮ ਲੱਗ ਨੀ 체ਤੀ ਵਾਲਾ ਪ੍ਰਸ਼ਾਸਨ ਹੈ। ਜ਼ਿਲ੍ਹੇ ਦੇ ਨਾਲ ਸਾਰੇ ਕੋਸ਼ਿਸ਼ ਕਰ ਰਹੇ ਨੇ, ਹਰ ਬੰਦਾ ਕੋਸ਼ਿਸ਼ ਕਰ ਰਿਹਾ ਵਾ। ਹਰ ਬੰਦੇ ਦਾ ਦਿਨੋ ਟਾਰਗੇਟ ਹੈ। ਔਰ ਮੈਂ ਉਸੀਮ ਸਾਹਿਬ ਨੂੰ ਪਰਸਨਲੀ ਜਾਣਦਾ ਵਾ। ਸੋ ਜੈਨੂਅਲੀ ਉਹਨਾਂ ਦਾ ਬਹੁਤ ਕੰਸਰਨ ਦਾ, ਦਿਨੋ ਕੰਸਰਨ ਉਹਨਾਂ ਦਾ ਕਿ ਯਾਰ ਮੈਂ ਚੀਜ਼ਾਂ ਲਈ ਬੈਸਟ ਤੋਂ ਬੈਸਟ ਕਰਾਂ। ਸੋ ਪਿਛੇ ਬਮਾਰ ਸੀਗੇ, ਹਸਪੀਟਲ ਸੀਗੇ, ਉਹਨੋਂ ਵੀ ਉਹਨਾਂ ਦਾ ਇਹ ਸੀ ਕਿ ਯਾਰ ਫੋਕਸ ਕਿ ਕੀ ਚੀਜ਼ਾਂ ਬੈਟਰ ਹੋ ਸਕਦੀਆਂ ਨੇ। ਸੋ ਹਰ ਬੰਦਾ ਹਰ ਇਸ ਵਕਤ ਦੇ ਵਿੱਚ ਸੋ ਮੈਨੂੰ ਵੀ ਲੱਗਦਾ ਕਿ ਦੌਰ ਜਿਹੜਾ ਸਮਾਂ ਆਪਣਾ ਉਹ ਚੱਲ ਰਿਹਾ ਵਾ ਰਾਦਰ ਦੇਨ ਆਪਾਂ ਕੋਈ ਚੀਜ਼ਾਂ ਕਿਸੇ ਨੂੰ ਕਹਿ ਕੇ ਬਲੇਮ ਕਰਕੇ ਨਾ ਉਹ ਚੀਜ਼ਾਂ ਨਹੀਂ ਆਪਾਂ ਉਸ ਵਕਤ ਕਰਨੀ ਚਾਹੀਦੀ ਹੈ ਇਸ ਵਕਤ ਆਪਾਂ ਨੂੰ ਬੈਟਰਮੈਂਟ ਦੇਖਣੀ ਚਾਹੀਦੀ ਆ ਕਿ ਪੰਜਾਬ ਦਾ ਸੁਧਾਰ ਕਿੱਦਾਂ ਕੀਤਾ ਜਾ ਜਾਵੇ ਜਿੱਪੀ ਚੋ ਦੇ ਇਸਾਮ ਨਹੀਂ ਆਪ ਕੋਲ ਦਾ ਜਿੱਪੀ ਜਿਹੜਾ ਫੈਮਿਲੀਆਂ ਨੂੰ ਮਿਲਦੇ ਆ ਵਿਕਟਿਮਸ ਨੂੰ ਮਿਲਿਆ ਮਾਈਂਡ ਚ ਕੀ ਚੱਲਦਾ ਮੈਂ ਦੇਖੋ ਜੀ ਮੈਂ ਹਮੇਸ਼ਾ ਮੈਂ ਆਪ ਇੱਕ ਬੱਚਿਆਂ ਵਾਲਾ ਹਣਾ ਹੈਗਾ ਉਹ ਤੇ ਮੇਰੇ ਬੱਚੇ ਨੇ ਸੁਮੈ ਕਿਸੇ ਜਵਾਕਾਂ ਨੂੰ ਮਿਲਦਾ ਜੇ ਉਹਨਾਂ ਦੀ ਕੋਈ ਤੰਗੀ ਆ ਸੁਮੈ ਫੀਲ ਕਰਦਾ ਉਹ ਚੀਜ਼ ਨੂੰ ਤੇ ਯਾਰ ਇਹ ਮੇਰੇ ਤੇ ਹੋਵੇ ਉਹ ਚੀਜ਼ ਕਿਦਾਵਾ ਸੋ ਬੜਾ ਐਮੋਸ਼ਨਲ ਉਹ ਇੱਕ ਪਲ ਹੁੰਦਾ ਵਾ ਸੋ ਮੈਨੂੰ ਐ ਲੱਗਦਾ ਕਿ ਸਾਰੀ ਜਦੋਂ ਆਪਾਂ ਜਾਣੇ ਆ ਪਿੰਡਾਂ ਦੇ ਵਿੱਚ ਸੋ ਕਿਤੇ ਨਾ ਕਿਤੇ ਆਪਾਂ ਨੂੰ ਉਹੀ ਆ ਲੱਗਦਾ ਜਿਹਦੇ ਵੀ ਘਰੇ ਚਲੇ ਜਾਂਦੇ ਆ ਆਪਾਂ ਨੂੰ ਲੱਗਦਾ ਯਾਰ ਆਪਣੇ ਚਾਚੇ ਤਾਇਆ ਦੇ ਘਰ ਨੇ ਇਹ ਹਨਾ ਉਹ ਉਸ ਜਿਹੜਾ ਜੀ ਆਪਾਂ ਜੰਮੇ ਪਲੇ ਆ ਉੱਥੇ ਹੀ ਰਹਿੰਦੇ ਰਹੇ ਆ ਸੋ ਹੁਣ ਕੰਮਕਾਰਾਂ ਕਰਕੇ ਅਸੀਂ ਕੋਈ ਚੰਡੀਗੜ੍ਹ ਸ਼ਿਫਟ ਹੋ ਗਿਆ ਕੋਈ ਕਿਤੇ ਚਲੇ ਗਿਆ ਹੁਣ ਕਿਤੇ ਚਲੇ ਗਿਆ ਹਨਾ ਸੋ ਬਟ ਇਹ ਆ ਕਿ ਇਹ ਸਾਰੇ ਆਪਣੇ ਲੋਕ ਨੇ ਸੋ ਬਹੁਤ ਅ ਕੈਸਾ ਰਹੇ ਕਿ ਇਸ ਵਕਤ ਜਦੋਂ ਹੀ ਇਥੇ ਹੁੰਦੇ ਆ ਇੱਕ ਵਾਰੀ ਦਿਲ ਝੰਜੋੜਿਆ ਜਾਂਦਾ ਕਿ ਯਾਰ ਕੀ ਹੋ ਗਿਆ ਇਹ ਹਨ ਸੋ ਮਾਈਂਡ ਸੈਟ ਹੋਵੇ ਰਹਿੰਦਾ ਬਟ ਕੀ ਆ ਕਿ ਇੱਕ ਚੀਜ਼ ਮੈਨੂੰ ਵਧੀਆ ਲੱਗੀ ਸੋ ਕਈ ਬੰਦੇ ਕਹਿੰਦੇ ਆ ਕਿ ਯਾਰ ਜਿਹੜੇ ਪੁਰੇ ਲੋਕ ਆਉਂਦੇ ਨੇ ਉਹਨਾਂ ਦੀ ਵੀਡੀਓ ਨਹੀਂ ਬਣਨੀ ਚਾਹੀਦੀ ਜਾਂ ਉਹਨਾਂ ਦੀ ਰੀਲ ਨਹੀਂ ਬਣਨੀ ਚਾਹੀਦੀ ਆ ਕਮਿੰਮਾ ਵਾਲਾ ਤਾਂ ਯਾਰ ਬੰਨੀ ਹੈ ਕਹੀ ਜਾਂਦਾ ਉਹਨਾਂ ਨੂੰ ਦੇਖ ਕੇ ਹਾਂ ਤੁਸੀਂ ਜਿਹੜੇ ਬਾਕੀ ਦੇ ਬੰਦੇ ਬੈਠੇ ਆ ਉਹਨਾਂ ਨੂੰ ਵੀ ਇਹ ਹੁੰਦਾ ਕਿ ਯਾਰ ਹਾਂ ਯਾਰ ਦੇਖੋ ਆ ਬੰਦੇ ਨੇ ਇੰਨਾ ਵਧੀਆ ਕੀਤਾ ਵਾ ਯਾਰ ਆਪਾਂ ਵੀ ਕਰੀਏ ਈਵਨ ਕਿ ਮੈਂ 3-4 ਦਿਨ ਪਹਿਲਾਂ ਬੰਬੇ ਸੀਗਾ ਤੇ ਬੰਬੇ ਸੀ ਤੇ ਮੈਂ ਭਾਜੀ ਉਹਨਾਂ ਦੀ ਵੀਡੀਓ ਦੇਖੀ ਉਹਦੋਂ ਮਨਕੀਰਤ ਦੇ ਨਾਲ ਤੇ ਮੈਂ ਦੇਖਿਆ ਤੇ ਮੈਂ ਉਦਨੀ ਟੀਮ ਨੂੰ ਫੋਨ ਕੀਤਾ ਆਪਣੇ ਨੂੰ ਉਹ ਮੈਂ ਕਿਹਾ ਯਾਰ ਭਾਜੀ ਹੋਰਾਂ ਦਾ ਫੋਨ ਨਹੀਂ ਆਇਆ ਦੁਬਾਰਾ ਵੀ ਤੁਹਾਨੂੰ ਦਾ ਸੀ ਇਹਨਾਂ ਨੂੰ ਕਹਿ ਕੇ ਗਿਆ ਸੀ ਭਾਜੀ ਦੱਸਿਓ ਸਾਨੂੰ ਕੀ ਚਾਹੀਦਾ ਮੈਂ ਕਿਹਾ ਸਾਨੂੰ ਦੱਸਿਆ ਨਹੀਂ ਮੁੜ ਕੇ ਵੀ ਕੀ ਚਾਹੀਦਾ ਹਨਾ ਇਹ ਇਹ ਕਹਿੰਦੇ ਕੋਈ ਗੱਲ ਨਹੀਂ ਭਾਜੀ ਸੁਣ ਦੱਸ ਦਿਆ ਮੈਂ ਕਿਹਾ ਭਾਜੀ ਜਦੋਂ ਕਿ ਦੇਖੋ ਜੇ ਸ਼ਾਇਦ ਮੈਂ ਉਹ ਵੀਡੀਓ ਨਾ ਦੇਖਦਾ ਜਾਂ ਮੈਨੂੰ ਦੋ ਚਾਰ ਚੀਜ਼ਾਂ ਨਾ ਆਉਂਦੀਆਂ ਤਾਂ ਸ਼ਾਇਦ ਮੇਰਾ ਵੀ ਇੱਕਦਮ ਦਿਮਾਗ 'ਚ ਨਾ ਆਉਂਦਾ ਕਿਉਂਕਿ ਜਾ ਕੇ ਆਪਾਂ ਕੰਮਾਂ ਤੇ ਲੱਗ ਜਾਂਦੇ ਹਾਂ ਹਨਾ ਸੋ ਮੈਨੂੰ ਲੱਗਦਾ ਉਹ 'ਚ ਕੋਈ ਚੀਜ਼ ਬੁਰਾਈ ਵਾਲੀ ਗੱਲ ਨਹੀਂ ਔਰ ਜੇ ਕੋਈ ਬੰਦਾ ਚੰਗੀ ਚੀਜ਼ ਕਰ ਰਿਹਾ ਉਹਨੂੰ ਦੇਖ ਕੇ ਆਪਾਂ ਚੰਗੇ ਹੋਈਏ ਆਪਾਂ ਵੀ ਉਹ ਚੀਜ਼ਾਂ ਲਰਨ ਕਰੀਏ ਆਪਾਂ ਸਿੱਖੀਏ ਸੋ ਆਪਾਂ ਸਾਰੇ ਬੰਦੇ ਇੱਕ ਦੂਜੇ ਸ਼ਾਇਦ ਉਹਨਾਂ ਨੂੰ ਵੀ ਇੱਕ ਹੌਸਲਾ ਮਿਲ ਰਿਹਾ ਨਾ ਜਿਹੜਾ ਪਰਸੈਂਟ ਮਿਲ ਰਿਹਾ ਜੀ ਔ ਸਾਡੇ ਬਾਰੇ ਸੋਚ ਰਹੇ ਨੇ ਸਾਡੇ ਬਾਰੇ ਕਰ ਰਹੇ ਨੇ ਸੋ ਆਪਾਂ ਨੂੰ ਰਣ ਮਿਲ ਕੇ ਇਹ ਚੀਜ਼ਾਂ ਕਰਨੀਆਂ ਪੈਣੀਆਂ ਨੇ ਸੋ ਹਮਲਾ ਮਾਰੇ ਗਲੋਬਲ ਸੈਕਿਟੀ 7 ਬੁਦਾ ਦੇ ਗਲੋਬਲ ਸੈਕਿਟੀ 7 ਬੁਦਾ ਦੇ ਦਿੱਤੇ ਅੱਜ ਆਪਾਂ ਜੀ ਜੋ ਜੋ ਭਾਰੀ ਉਹਨੇ ਕਹਿ ਗਿਆ ਉਹ ਅਸੀਂ ਬਸ ਲੈ ਜਾਂਦੇ ਹਾਂ ਹਾਂ ਸੈਕਿਟੀ ਬੁਦਾ ਦੇ ਦੇ ਗਲੋਬਲ ਸੈਕਿਟੀ ਬੜੀ ਵੱਡੀ ਸੇਵਾ ਹੁੰਦੀ ਤੁਸੀਂ ਆਪਣੇ ਕੰਮ ਦੇ ਵਿੱਚੋਂ ਸਮਾਂ ਕੱਟ ਕੇ ਬੜੀ ਉੱਤਮ ਸੇਵਾ ਹੁੰਦੀ ਹੈ ਕੀ ਕਹਿੰਦੇ ਬਿਲਕੁਲ ਜੀ ਬਾਈਕ ਪਰ ਇਹ ਵੀ ਬਸ ਲੱਗੇ ਹੋਏ ਆ ਜੀ ਇਹ ਤਾਂ ਜੋ ਹੁਕਮ ਹੋਈ ਜਾਂਦਾ ਉਹ ਕਰੀ ਜਾਂਦੇ ਆ ਜਿੰਨੇ ਜੋਗੀ ਹੈਗੇ ਉਹਨੇ ਜੋ ਕਰਾਂਗੇ ਯਾ ਵੀਰ ਨੇ ਤਾਂ ਹਮੇਸ਼ਾ ਹੀ ਮਦਦ ਕੀਤੀ ਹੈ ਜੀ ਉਹ ਕਿਸੇ ਪਾਸੇ ਵੀ ਹੋਵੇ ਹੋਰ ਐਦ ਕੀਤਾ ਆਪਣੇ ਘਰੇ ਭੀੜ ਪਈ ਹੈ ਸੋ ਆਪਣਾ ਫਰਜ਼ ਬਣਦਾ ਵਾ ਅੱਗੇ ਜੇ ਆਪਾਂ ਉਹਦੇ ਤਨੂੰ 100% ਕਰਦੇ ਆ ਤਾਂ ਹੁਣ ਸਾਨੂੰ 1000 ਕਰਨੀ ਚਾਹੀਦੀ ਆ ਸੋ ਆਪਣੇ ਆਪ ਦੇ ਘਰ ਦੇ ਵਿੱਚ ਇਹੋ ਚੀਜ਼ ਹੋਈ ਹੈ ਸੋ ਲੱਗੋ ਬਾਲੀਵੁੱਡ ਹਾਲੇ ਤੱਕ ਮੇਰੀ ਕੋਈ ਗੱਲ ਨਹੀਂ ਹੋਈ ਬਟ ਉਦਾਂ ਜਿਵੇਂ ਮੇਰੀ ਦੱਸ ਸਾਹਿਬ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਆ ਉਹ ਭਰਾ ਨੇ ਆਪਣੇ ਵੱਡੇ ਬਹੁਤ ਕੋਸ਼ਿਸ਼ ਲਏ ਆਪਣੇ ਤੇ ਸਾਰਿਆਂ ਦਾ ਸਾਰਿਆਂ ਦਾ ਮਨ ਕਰਦਾ ਕਿ ਯਾਰ ਇਹ ਚੀਜ਼ਾਂ ਠੀਕ ਹੋ ਜਾਣ ਫਟਾਫਟ ਹਨਾ ਉਹ ਵੀ ਦਿਲੋਂ ਦੁਆ ਕਰਦੇ ਨੇ ਸੋ ਮੈਨੂੰ ਐ ਲੱਗਦਾ ਕਿ ਜਿਹੜੇ ਬੰਦੇ ਵੀ ਸਾਡੇ ਲਈ ਪ੍ਰੇਅ ਕਰ ਰਹੇ ਨੇ ਔਰ ਇਸ ਸਮੇਂ ਦੇ ਵਿੱਚ ਸਾਡੇ ਲਈ ਅਰਦਾਸ ਕਰ ਰਹੇ ਨੇ ਉਹ ਸਾਰੇ ਸਾਡੇ ਲਈ ਚੰਗੇ ਨੇ ਠੀਕ ਹੈ ਠੀਕ ਹੈ